ਵੀ ਇਹ ਲੋਕਾਂ ਨੂੰ ਮਾੜਾ ਚੰਗਾ ਗਾਲਾਂ ਕੱਢਦਾ ਲੋਕਾਂ
ਕਹਿੰਦੇ ਸੁਸਾਈਡ ਰੱਖੀ ਬੈਠਾ ਹੈ।
ਉਸਤਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਦਾ ਸਤਿਕਾਰ, ਛੋਟਿਆਂ ਨੂੰ ਪਿਆਰ। ਅੱਜ ਬਾਈ ਤੁਹਾਡੇ ਮੈਂ ਰੌਂਗਟੇ ਖੜੇ ਕਰ ਦੂੰਗਾ, ਰੌਂਗਟੇ ਨਾਲ ਕੁਝ ਹੋਰ ਵੀ ਖੜਾ ਹੋ ਜੂ ਮਾੜਾ ਜਿਹਾ। ਤੁਸੀਂ ਆਹ ਵੀਡੀਓ ਚੈੱਕ ਕਰੋ ਮਾੜੀ ਜੀ।
ਦਾ ਕੁਝ ਹੈ ਨਹੀਂ, ਮੂੰਹ ਚੱਕ ਲਿਆ, ਖੇਤਾਂ 'ਚ ਵਗ ਗਿਆ, ਉਧਰ ਵਗ ਗਿਆ। ਤੇ ਮੇਰੀ ਗੱਲ ਸੁਣ, ਠੀਕ ਆ, ਆਪਦੇ ਘਰੇ ਪਾ ਤੇ ਆਪਦੇ ਪਿਓ ਨੂੰ ਦਿਖਾਈ ਵੀਡੀਓ ਵੀ ਆ ਮੈਨੂੰ ਐਂ ਕਹਿੰਦਾ ਸੀਗਾ।
ਸਵਾਦ ਤਾਂ ਤਾਂ ਸਾਰੇ ਸਾਹਮਣੇ ਪਾ ਆਪਦੀ ਬਣਾ ਕੇ ਆਪਦੇ ਪਰਿਵਾਰ ਦੀ।
ਤੇ ਇਹਦੇ ਪਿੰਡ ਦੇ ਆ ਨਾ ਜਿਹੜੇ ਵੀ ਰੋਡੇ ਦੇ ਪਿੰਡ ਤੋਂ ਹੈਗੇ ਆ, ਉਹ ਸਾਰੇ ਪਿੰਡ 'ਚ ਵੀਡੀਓ ਵੀਰ ਬਣ ਕੇ ਸ਼ੇਅਰ ਕਰ ਦਿਓ।
ਗਲਤ ਗੱਲ ਆ ਨਾ ਇਹ। ਅੱਛਾ ਠੀਕ ਆ,
ਰੋਡੇ ਦੇ ਪਿੰਡ ਦੇ ਇਹਦੇ ਮਾਂ ਤੇ ਇਹਦੇ ਪਿਓ ਨੂੰ ਜ਼ਰੂਰ ਦਿਖਾਓ ਵੀ ਇਹ ਐਵੇਂ ਦੀਆਂ ਕਰਤੂਤਾਂ ਕਰਦਾ, ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰਦਾ ਫਿਰਦਾ ਇਹ।
ਖਾਸਮਾਂ ਨੂੰ ਕੀ ਕਰਦਾ,
ਹੈਂ, ਐਡਾ ਤੇਰੇ 'ਚ ਕੋਈ ਦਮ ਹੈ ਨਹੀਂਗਾ, ਕੋਈ ਟੈਲੈਂਟ ਹੈ ਨਹੀਂਗਾ। ਟਰੱਕ ਚਲਾਉਣਾ, ਉਹ ਤੇਰੇ ਤੋਂ ਚਲਾਇਆ ਨਹੀਂ ਜਾਂਦਾ।
ਗਲਤ ਗੱਲ ਆ ਯਾਰ।
ਕਿਸੇ ਲੋਕਾਂ ਦੇ ਖੇਤਾਂ 'ਚ ਜਾ ਜਾ ਤੂੰ ਵੀਡੀਓ ਬਣਾਉਂਦਾ ਫਿਰਦਾ। ਉਹ ਤੇਰੇ ਕੋਲੇ ਜ਼ਮੀਨ ਆ, ਉੱਥੇ ਕਿਰਤ ਕਰ ਲਾ। ਅਸੀਂ ਤਾਂ ਮਿਡਲ ਕਲਾਸ, ਜਮਾਂ ਹੀ ਲੋ ਕਲਾਸ ਬੰਦੇ ਆ। ਆਪਦੀ ਵੀਡੀਓ ਕਮਾ ਕੇ ਕੋਈ 2 ਰੁਪਈਏ ਆਈ ਜਾਂਦੇ, ਸਾਡਾ ਟਾਈਮ ਪਾਸ ਹੋਈ ਜਾਂਦਾ।
ਵੱਡਾ ਚੈਨਲ ਆ,
ਤੂੰ ਕਿਉਂ ਢੂਈ ਮਰਾਉਂਦਾ ਫਿਰਦਾ? ਤੂੰ ਕਿਉਂ ਸਾਡੇ ਤੋਂ ਬਦਨਾਮੀ ਖੱਟਦਾ ਫਿਰਦਾ? ਇਹਦੇ ਮਾਂ ਪਿਓ ਨੂੰ ਜ਼ਰੂਰ ਵੀਡੀਓ ਦਿਖਾਓ ਇਹ।
ਕੱਲੀ ਕੱਲੀ ਚੀਜ਼ ਦਾ ਪਤਾ ਇਹਨੂੰ। ਉਹ ਬਾਈ ਰੋਡਾ ਕੌਣ ਆ? ਰੋਡਿਆ ਤੂੰ ਵਿਚਾਰੀ ਦੇ ਪੰਜਾਬ ਸਿਰ ਤੇ ਚੁੰਨੀ ਰੱਖ ਰੱਖੀ ਆ ਵਿਚਾਰੀ ਨੂੰ, ਕਿਉਂ ਬਦਨਾਮ ਕਰੀ ਜਾਂਦਾ ਤੂੰ ਉਸਤਾਦ? ਹੈਂ, ਕੀ ਲੈਣਾ ਤੇਰਾ ਦੱਸ, ਤੂੰ ਮੇਰੇ ਨਾਲ ਗੱਲ ਕਰ। ਵਿਚਾਰਾ ਨੂੰ ਤੰਗ ਕਰ ਰੱਖਿਆ, ਇਹਨਾਂ ਦੀ ਸ਼ਕਲਾਂ ਦੇਖ ਕੇ ਐਂ ਲੱਗਦਾ ਵੀ ਕੋਈ ਗਰੀਬ ਗਰੀਬ ਪਰਿਵਾਰ ਆ। ਵੱਡੇ ਵੱਡੇ ਬੰਦਿਆਂ ਨਾਲ ਪੰਗਾ ਲੈ ਰੋਡਿਆ। ਹੈਂ, ਚੰਗੀ ਭਲੀ ਸਿਰ ਤੇ ਚੁੰਨੀ ਰੱਖੀ ਆ ਉਹਦੇ, ਜਿਹੜੀਆਂ ਨੰਗੀਆਂ ਫਿਰਦੀਆਂ ਉਹਨਾਂ ਦੇ ਰੋਸਟ ਕਰ, ਠੀਕ ਆ ਨਾ? ਇਹਨਾਂ ਨੂੰ ਨਾ ਤੰਗ ਕਰ। ਮੈਂ ਕਰਾਉਣਾ ਚੈੱਕ ਇਹਨਾਂ ਦਾ ਕੰਟੈਂਟ ਕੀ ਆ। ਹੈਂ, ਵਿਚਾਰੇ ਚੰਗੇ ਭਲੇ ਕੋ ਭਾਬੀ ਕੱਪੜੇ ਧੋਈ ਜਾਂਦੀ ਆ।
ਕੀ ਹੋਕਾ ਦਿੱਤਾ ਬਾਬੇ ਨੇ?
ਅੱਛਾ ਠੀਕ ਆ,
ਬੈਕ
ਚਲ ਦੂਜੀ ਵੀਡੀਓ ਦੇਖ ਲੈਣਾ, ਤਾਂ ਕੋਈ ਪਾਤੀ ਹੋਈ ਇਹਨਾਂ ਨੇ।
ਹੁੰਦੀ ਹੈ, ਦੇਖੀ।
ਜਾਣਾ ਤਾਂ ਪਊਗਾ ਬੇਟੇ ਸਕੂਲ। ਛੁੱਟੀ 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 ਕਿੰਨੇ ਦਿਨ ਟਲੇਗਾ?
ਚੀਂ ਕਰ ਚ ਮੀਂਹ ਕਰ, ਸਕੂਲ ਤਾਂ ਜਾਣਾ ਹੀ ਪਊਗਾ।
ਪੜ੍ਹਨਾ ਹੀ ਪੜ੍ਹਨਾ, ਇਹਦਾ ਜੀ ਕਰਦਾ ਖੇਡਣ ਨੂੰ ਸਾਰਾ ਦਿਨ
ਤੁਹਾਡੇ ਬੱਚਿਆਂ ਨੂੰ ਕੋਈ ਚੰਗੀਆਂ ਗੱਲਾਂ
ਹਜੇ
ਖੇਡ ਖੇਡ ਕੇ ਮਾੜੀ
ਸਿਖਾਉਣਗੇ,
ਤਾਂ ਮੈਡਮਾਂ ਨੇ ਕੁਛ
ਉਮਰ।
ਸੁਣੋ ਤੁਸੀਂ ਮਾੜਾ ਜਿਹਾ।
ਸਿਖਾਇਆ।
ਦੋ ਵੀਡੀਓ ਦੇਖ ਲਈਆਂ ਜੀ ਆਪਾਂ, ਤੀਜੀ ਵੀਡੀਓ ਦੇਖ ਲੈਣੇ ਵੀ, ਚੈੱਕ ਕਰ ਲੈ ਤੀਜੀ ਵੀਡੀਓ।
ਲੈ ਵੀ ਨੂਰ ਦੀ ਮੰਮੀ, ਅੱਜ ਤਾਂ ਪੋਚਾ ਲਾਉਣ ਦੀ ਲੋੜ ਹੀ ਨਹੀਂ ਗੀ, ਮੀਂਹ
ਆਹ ਤਾਂ ਜਮਾ ਸਰੀ ਲਾਤੀ ਇਹਨੇ,
ਪੋਚਾ ਧੋਣੀ,
ਰੱਬ ਨੇ ਆਲਰੇਡੀ ਇੰਨਾ ਪਾਤਾ।
ਪੋਚਾ ਧੋਈ ਜਾਂਦੇ।
ਆਹ ਤਾਂ ਜਮਾ ਸਰੀ ਲਾਤੀ ਇਹਨੇ।
ਬੱਦਲ ਜਿਹੜੇ ਹਿਸਾਬ ਨਾਲ ਭਰੇ ਆ, ਮੈਨੂੰ ਐਂ ਲੱਗਦਾ ਮੀਂਹ ਹੋਰ ਆਊਗਾ, ਹਨਾ?
ਬੱਦਲ ਹੋਰ ਆਊ, ਮੀਂਹ ਆਊ, ਡੁੱਬਾਂਗੇ।
ਆ ਦੇਖ, ਬੱਦਲ ਭਰੇ ਭਰੇ ਪਏ ਆ।
ਹਾਂ, ਮੀਂਹ ਪਊ ਕਹਿੰਦਾ, ਮੀਂਹ ਤਾਂ ਪਤੰਦਰਾ ਪਵਾਈ ਜਾਂਦਾ ਤੂੰ।
ਡੱਡੂ ਬੜੇ ਟੈਂ ਟੈਂ ਕਰੀ ਜਾਂਦੇ, ਡੱਡੂ ਕੀ ਮੰਗਦੇ ਆ?
ਥੱਲੇ ਨਹੀਂ ਲੋਟ ਆਉਂਦਾ ਸੀ ਕੈਮਰਾ, ਤਾਹਾਂ ਚੜ ਗਿਆ ਪੌੜੀਆਂ ਤੇ ਲੈ ਕੇ, ਸਿੱਧਾ ਫੋਕਸ ਵੀ ਉੱਥੇ ਆ।
ਡੱਡੂ
ਪਤਾ
ਹੁਣ ਪਾਣੀ ਲੱਭ
ਉਹ ਭਰਾਵਾ, ਉਹ ਰੋਡਿਆ, ਮੈਂ ਤੈਨੂੰ ਕਹਿੰਦਾ ਇਹਨਾਂ ਦੇ ਰੋਸਟ ਨਾ ਕਰ, ਇਹਨਾਂ ਦੀ ਬਦਨਾਮੀ ਨਾ ਕਰ, ਬਦਨਾਮੀ ਵੀ ਬਦਨਾਮ ਹੋ ਜੂ ਇਹਨਾਂ ਤੋਂ।
ਨਹੀਂ, ਟਰ ਟਰ ਕਰੀ ਜਾਂਦੇ ਆ ਉਧਰੋਂ ਮੈਨੂੰ ਹੁਣ ਪੋਚੇ ਨੂੰ ਕੀ ਲੱਗਿਆ? ਅੱਛਾ ਅੱਛਾ।
ਫਿਰ ਲੇਡੀ ਹੈ ਮੇਰੇ ਸਾਲੀ ਸੱਬਲ ਨਿਕਲ ਜੂ।
ਜਾ ਓਏ, ਤੇਰੇ ਜ਼ਮੀਰ ਮਰ ਗਈ ਤੇਰੀ ਜ਼ਮੀਰ। ਵੱਡਾ ਉਹ ਇਹਦੀ ਵੀ ਗੱਲ, ਇਹ ਬਹੁਤ ਇਹਨਾਂ ਦੀ ਗੱਲ ਚੱਲ ਰਹੀ ਸੀ ਤਾਂ ਪਾਈ ਆ ਮੈਂ ਇਹਨਾਂ ਦੀ ਵੀਡੀਓ। ਰੋਡੇ ਇਹਨਾਂ ਦੇ ਰੋਸਟ ਨਾ ਕਰੀ ਭਰਾਵਾ, ਛੱਡ ਪਰਾਂ, ਕੀ ਕਰੇਂਗੇ ਇਹਨਾਂ ਦੇ ਰੋਸਟ? ਉਹ ਲੱਖ 2 ਲੱਖ ਜਿਹੜੇ ਇਹਨਾਂ ਨੂੰ ਦੇਖਦੇ ਆ, ਉਹਨਾਂ ਦਾ ਵੀ ਸਵਾਦ ਗਾਲੇਗਾ ਤੂੰ। ਉਹ ਵਿਚਾਰੇ ਇਹਨੂੰ ਸਰਚ ਨਹੀਂ ਕਰਨਾ ਉਹਦਾ XNXX, ਤਾਂ ਇਹਨਾਂ ਦੀ ਵੀਡੀਓ ਦੇਖਦੇ ਨੇ ਉਹ, ਨਹੀਂ ਤਾਂ ਇਹਨੂੰ ਕੌਣ ਦੇਖੇ? ਸਮਝ ਗਏ?
ਸਮਝ ਰਹੇ ਹੋ?
ਹੋ ਰਹੀ ਆ ਉਹਦੇ ਵਿੱਚ ਜਿਵੇਂ ਸੁਖਰਤੀਏ ਨੂੰ ਸਮਾਨਤ ਕਰਤਾ, ਜਿਵੇਂ ਉਹ ਨਾਈ ਨੂੰ ਸਮਾਨਤ ਕਰਤਾ, ਤੇ ਬਥੇਰੇ ਕਮੈਂਟ ਆਉਂਦੇ ਨੇ, ਇਹਨਾਂ ਨੂੰ ਕਿਉਂ ਸਮਾਨਤ ਕਰਦੇ, ਕੀ ਦੇਣ ਇਹਨਾਂ ਦੀ? ਉਹ ਵੱਡੇ ਭਾਈ, ਇਹਨਾਂ ਦੀ ਦੇਣ ਪਤਾ ਕੀ ਹੁੰਦੀ ਆ? ਇਹਨਾਂ ਦੀ ਪਰਚੀ। ਇਹਨਾਂ ਦਾ ਸਮਾਨਤ ਤਾਂ ਹੁੰਦਾਗਾ, ਆ ਵੀਡੀਓ ਨਾਲ ਚੱਲੀ ਜਾਂਦੀ ਆ। ਕਿਵੇਂ ਹੱਥ ਜੋੜ ਕੇ ਆ ਰਿਹਾ ਹੈਗਾ, ਇਹ ਨਾਈ ਆ, ਵਾਲ ਕੱਟਦਾ, ਬਰਬਰ ਬੁਰਬਰ ਪਤਾ ਸੁਸਾਈਡ ਬਾਬਰ। ਇਹ ਬਾਈ ਖੁਦ ਸਮਾਨਤ ਕਰਾਉਂਦੇ ਆ। ਜਿਵੇਂ ਜਿਹੜੇ ਪਿੰਡ ਟੂਰਨਾਮੈਂਟ ਹੋਣ, ਉੱਥੋਂ ਦਾ ਕੋਈ ਲਿਹਾਜੀ ਹੁੰਦਾ, ਪਰਚੀ ਕੱਟਣ ਆਉਂਦਾ ਜਦੋਂ ਦੁਕਾਨ 'ਚ, ਤਾਂ ਫਿਰ ਇਹ ਲੋਕ ਕਹਿੰਦੇ ਅਸੀਂ 21,000 ਦੀ ਪਰਚੀ ਕਟਾ ਦਾਂਗੇ, 31,000 ਦੀ ਪਰਚੀ ਕਟਾ ਦਾਂਗੇ, ਸਾਨੂੰ ਸਮਾਨਤ ਕਰ ਦੋਗੇ ਤਾਂ ਕਟਾਵਾਂਗੇ। ਫਿਰ ਉਹ ਵੀ ਕਹਿ ਦਿੰਦੇ ਨੇ, ਜਾਂ ਉਧਰੋਂ ਸੁਨੇਹਾ ਆ ਜਾਂਦਾ ਵੀ ਤੁਹਾਨੂੰ ਅਸੀਂ ਸਮਾਨਤ ਕਰਾਂਗੇ ਭਾਈ, ਪਰਚੀ ਦੱਸੋ ਕਿੰਨੇ ਦੀ ਕਟਾਉਣੇ ਹੋ। ਇਹ ਰੁਪਈਏ ਲੈ ਕੇ ਸਮਾਨਤ ਲੈਂਦੇ ਨੇ, ਇਹਨਾਂ ਨੂੰ ਕੋਈ ਸਮਾਨਤ ਨਹੀਂ ਕਰਦਾ। ਇਹਨਾਂ ਨਾਲੇ ਕਬੱਡੀ ਵਾਲਿਆਂ ਨੂੰ ਪੈਸੇ ਬਣ ਜਾਂਦੇ ਨੇ। ਇਹ ਸੱਚ ਆ ਬਈ, ਪਰ ਕੌੜਾ ਗਾ, ਸੱਚ ਆ ਇਹ। ਇਹਨੇ ਕਬੱਡੀ ਟੂਰਨਾਮੈਂਟ ਕਰਾਉਂਦੇ, ਇਹੋ ਜਿਹੇ ਬੰਦਿਆਂ ਨੂੰ ਸਮਾਨਤ ਕਰਦੇ ਨੇ ਜਿਨ੍ਹਾਂ ਦਾ ਕੋਈ ਕਬੱਡੀ ਦੇ ਵਿੱਚ ਲੈਣਾ ਦੇਣਾ ਨਹੀਂ। ਉਹਨਾਂ ਦੀਆਂ ਪਰਚੀਆਂ ਕੱਟੀਆਂ ਹੁੰਦੀਆਂ 21,000, 31,000, ਤੇ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਵੱਡੀਆਂ ਵੱਡੀਆਂ ਪੋਸਟਰਾਂ ਤੇ, ਉਹਨਾਂ ਨੇ ਵੀ 2100 ਦੀ ਕਿਸੇ ਜਿਹੜੇ ਨੇ 2100 ਕਰਾਈ, ਜਿਹਨੇ 2100 ਦੀ ਪਰਚੀ ਕਟਾਈ ਉਹਦੀ ਵੱਡੀ ਫੋਟੋ, ਜਿਹਨੇ 1100 ਦੀ ਪਰਚੀ ਕਟਾਈ ਉਹਦੀ ਛੋਟੀ ਫੋਟੋ, ਤੇ ਕਿੰਨੀ ਵਾਰ ਕਮੈਂਟਰ ਨੇ ਨਾ ਬੋਲਣਾ, ਉਹ ਸਾਰਾ ਕੁਝ ਇਹਨਾਂ ਦਾ ਫਿਕਸ ਕਰਿਆ ਹੁੰਦਾ। ਅੱਜ ਕੱਲ੍ਹ ਟੂਰਨਾਮੈਂਟਾਂ 'ਚ ਇਹੀ ਹੁੰਦਾ ਬਾਈ ਹੈਂ। ਤਾਂ ਇਹਨਾਂ ਨੂੰ ਕੋਈ ਸਮਾਨਤ ਨਾ ਵਿਦਿਆ ਕਰੋ, ਇਹਨਾਂ ਜਲੂਸ ਹੀ ਵਿਦਿਆ ਕਰੋ।
जनता को आप मूर्ख समझना बंद कर दीजिए। इस प्रकार की।
ਤੇ ਪੂਜਾ ਸੰਘਾ ਜੀ ਨੇ ਗੱਡੀ ਲੈ ਲਈ ਬਾਈ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹਨਾਂ ਨੇ 5 ਲੱਖ ਨਹੀਂ, 5 ਲੱਖ ਤਾਂ ਕਰਨ ਦਿੱਤੇ ਵਰਗੇ ਨੇ ਕਲੀਅਰ ਕਰਤਾ ਵੀ 11 ਜਣਿਆਂ ਤੋਂ 5 ਲੱਖ ਬਣ ਗਿਆ ਸੀ। ਤੇ ਦੂਜੀ ਗੱਲ ਕਮੈਂਟ ਆਈ ਸੀ ਵੀ ਇੰਨੇ ਰੁਪਏ ਕੌਣ ਪਾਉਂਦਾਗਾ। ਉਹ ਵੱਡੇ ਭਰਾ, ਪੰਜਾਬ ਦੇ ਵਿੱਚ ਨਾ ਇੱਕ ਪੰਜਾਬੀ ਮੁੰਡਾ ਪਤਾ ਨਹੀਂ ਕਿੱਥੇ ਸਾਊਦੀ ਅਰਬ ਵਿੱਚ ਫਸ ਗਿਆ ਸੀ, ਜਿਹਨੂੰ ਫਾਂਸੀ ਦੀ ਸਜ਼ਾ ਹੋਣੀ ਸੀ, ਤੇ 21 ਕਰੋੜ ਪਤਾ ਨਹੀਂ 27 ਕਰੋੜ ਰੁਪਇਆ ਇਕੱਠਾ ਕਰਕੇ ਦੇਣਾ ਸੀ 3-4 ਦਿਨਾਂ ਦੇ ਵਿੱਚ, ਤੇ 2 ਦਿਨਾਂ ਦੇ ਵਿੱਚ ਇਕੱਠਾ ਹੋ ਗਿਆ ਸੀ। ਤੇ ਤੁਹਾਡੀ ਵੀਡੀਓ ਤਾਂ ਚੱਲੀ ਵੀ ਵਾਲੀ ਆ, ਪਤਾ ਨਹੀਂ ਕਿੰਨੇ ਕੁ ਰੁਪਏ ਇਕੱਠੇ ਹੋਏ ਨੇ। ਤੇ ਜਿਹੜੀ ਇਹਨਾਂ ਨੇ ਇਹ ਗੱਲ ਕਹੀ ਆ ਨਾ, ਅਸੀਂ ਇੱਕ ਵੀਡੀਓ ਦਾ 40-40 ਹਜ਼ਾਰ ਰੁਪਇਆ ਲੈਨੇ ਆ, ਇਹ ਬਾਈ ਕੋਈ 40,000 ਰੁਪਇਆ ਨਹੀਂ ਲੈਂਦਾ ਅਗਲਾ, ਕੋਈ ਵੀ ਨਹੀਂ ਲੈਂਦਾ।
ਇਹਨਾਂ ਨੇ ਘੱਟੋ ਘੱਟ 40 ਤੇ ਇਹਨਾਂ ਨੇ ਆਹ ਮਸ਼ਹੂਰੀਆਂ ਕਰਤੀਆਂ, ਠੀਕ ਆ ਨਾ, ਐਡਾਂ ਕਰਤੀਆਂ। 40-40 ਹਜ਼ਾਰ ਰੁਪਏ ਤੁਸੀਂ ਆਹ ਹਿਸਾਬ ਲਾਓ ਕਿੱਥੋਂ ਆ ਗਿਆ। ਜਿਹੜਾ ਪੈਸਾ ਨੇ ਇਕੱਠਾ ਕੀਤਾ ਸੀ ਉਹ ਇੱਕ ਨੰਬਰ 'ਚ ਕਰਨ ਦੀ ਕੋਸ਼ਿਸ਼ ਹੈ ਇਹਨਾਂ ਦੀ। ਜਿਹੜਾ 40,000 ਰੁਪਇਆ ਕੋਈ ਨਹੀਂ ਲੈਂਦਾ ਰੀਲਾਂ ਵਾਲਾ, ਕਿੱਡਾ ਮਰਜ਼ੀ ਸਟਾਰ ਆ ਉਹ ਵੀ 40,000 ਨਹੀਂ ਲੈਂਦਾ ਯਾਰ ਬਾਈ। ਇਹਨਾਂ ਨੇ ਝੂਠ ਬੋਲਿਆ, ਜਿਹਦੇ ਨਾਲ ਗੱਲ ਹੁੰਦੀ ਆ ਉਹਨਾਂ ਤੋਂ ਥੋੜੇ ਮੋਟੇ ਪੈਸੇ ਲੈ ਲੈਂਦੇ ਤੇ ਅਗਲੇ ਨੂੰ ਕਹਿ ਦਿੰਦੇ ਆ ਵੀ ਦੱਸਿਓ ਨਾ ਵੀ ਗਾਂ ਤੁਹਾਡੇ ਤੁਸੀਂ ਘੱਟ ਰੁਪਏ ਲੈਤੇ ਆ, ਠੀਕ ਆ ਨਾ। ਤੇ ਉਹ ਜਿਹੜਾ ਹੁਣ ਜੇ ਵੀ ਕੱਲ ਨੂੰ ਹੁਣ ਗੱਡੀ ਲਿਆ ਇਹ, ਆਪਾਂ ਸਵਾਲ ਪੁੱਛਾਂਗੇ ਇੰਨੀ ਛੇਤੀ ਗੱਡੀ ਕਿੱਥੋਂ ਆ ਗਈ, ਕਹਿਣਗੇ ਅਸੀਂ ਮਸ਼ਹੂਰੀਆਂ ਕਰਦੇ ਆ, ਪਹਿਲਾਂ ਨਹੀਂ ਗੱਡੀ ਆਈ ਇਹਦੇ ਕੋਲੇ। ਬਾਈ ਉਹ ਵਿਚਾਰਾ ਤਾਂ ਨਸ਼ੇ 'ਚ ਰਹਿੰਦਾ ਸੀ ਉਸਤਾਦ। 5 ਲੱਖ ਨਹੀਂ, ਇਹਨੇ ਘੱਟੋ ਘੱਟ ਉਸਤਾਦ 30-40 ਲੱਖ ਰੁਪਏ ਇਕੱਠਾ ਕਰ ਲਿਆ, ਕਿਉਂਕਿ ਵੀਡੀਓ ਬਹੁਤ ਚੱਲੀ ਸੀ ਬਾਈ। ਜਿੰਨੇ ਯੂਟਿਊਬਰ ਆ ਸਾਰਿਆਂ ਨੇ ਤਾਂ ਆਪਦੇ ਅਕਾਊਂਟ ਤੇ ਵੀਡੀਓ ਪਾਈ ਸੀ। ਜਦੋਂ 11 ਜਣਿਆਂ ਤੋਂ ਯਾਰ 5.5 ਲੱਖ ਰੁਪਇਆ ਹੋ ਗਿਆ, ਇਹਨਾਂ ਨੇ ਕਿਹੜਾ ਵੀਡੀਓ ਪਾਈ ਸੀ ਵੀ ਭਾਈ ਰੁਪਏ ਇਕੱਠੇ ਹੋ ਗਏ, ਚਲ ਬਾਹਰ ਰਹਿਣ ਦੋ। ਉਸਤਾਦ ਘੱਟੋ ਘੱਟ ਇਹਨਾਂ ਦਾ ਹਿਸਾਬ ਤਾਂ ਲਓ ਯਾਰ। ਇਹਨਾਂ ਦੀ ਵੀਡੀਓ ਥੱਲੇ ਕਮੈਂਟ ਕਰਿਆ ਕਰੋ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕੱਲ ਨੂੰ ਉਸਤਾਦ ਕਿਸੇ ਗਰੀਬ ਦੀ ਮਦਦ ਨਹੀਂ ਕਰਨੀ। ਇਹਨਾਂ ਦਾ ਧੋਖਾ ਸਾਰਿਆਂ ਦੇ ਸਾਹਮਣੇ ਆ ਗਿਆ ਯਾਰ, ਤਾਂ ਵੀ ਕੋਈ ਪੁੱਛ ਦੱਸ ਨਹੀਂ ਰਿਹਾ। ਜਿਨ੍ਹਾਂ ਨੇ ਪੈਸੇ ਦਿੱਤੇ ਆ, ਚਾਹੇ 10 ਰੁਪਏ ਦਿੱਤੇ ਆ, ਉਹ ਵੀ ਪੁੱਛੋ ਇਹਨਾਂ ਤੋਂ ਵੀ ਦੇ ਹਿਸਾਬ ਕਿਤਾਬ ਸਾਡਾ, ਠੀਕ ਆ ਨਾ। ਨਾ ਕੋਠਾ ਪਿਆ, ਨਾ 5.5 ਲੱਖ ਰੁਪਇਆ ਦਿਸਿਆ, ਆਹ ਗੱਡੀ ਲਿਆਂਦੀ ਹੈ, ਗੱਡੀ ਦੇ ਵਿੱਚ ਬੈਠਾ ਵੀ ਨਹੀਂ ਜਾਂਦਾ। ਉਹ ਮੇਰਾ ਸਾਲਾ ਚੂਹਾ ਜਾਏ ਨਾਲ ਲੱਗਿਆ ਬੈਠਾ ਹੈਗਾ, ਗੇਰ ਕੇ ਪਾਏਗਾ ਪੱਟ 'ਚ ਵੱਜਿਆ ਕਰੂ ਉਹਦੇ। ਲੋਕਾਂ ਗਰੀਬਾਂ ਦੇ ਪੈਸੇ ਖਾ ਕੇ ਤੁਸੀਂ ਕਿੱਥੇ, ਤੇਰਾ ਪੂਰ ਨਹੀਂ ਚੜਦਾ ਕੁੜੀਏ ਇਹ ਰਿਸ਼ਤਾ। ਇਹਦੇ ਨਾਲ ਪਤਾ ਕੀ ਹੋਊਗਾ? ਜਿਹੜੇ ਬੰਦੇ ਲੋਕਾਂ ਦੀ ਮਦਦ ਕਰਦੇ ਨੇ, ਮਦਦ ਹੋਣੋਂ ਹਟ ਜੂ ਤੇਰੀ ਵਜ੍ਹਾ ਕਰਕੇ। ਅਗਲਾ ਕਹੂ ਯਾਰ ਉਹ ਝੂਠ ਹੈ ਤਾਂ। ਜੇ ਮੈਂ ਕਿਸੇ ਦੀ ਮਦਦ ਕੀਤੀ, ਉਹ ਗਲਤ ਰੁਪਈਏ ਲਾਉਂਦੇ ਆ ਨਾ, ਮੇਰਾ ਵਿਸ਼ਵਾਸ ਉੱਠ ਜੂਗਾ।